ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Shaminder Singh, registered migration agent from Australia. ਮੈਂ ਅੱਜ ਫੇਰ ਟਹਿਣਾ ਸਾਹਿਬ ਦੇ ਸ਼ੋਅ ਚੱਜ ਦਾ ਵਿਚਾਰ ਦੇ ਬਾਰੇ ਗੱਲ ਕਰਾਂਗਾ। ਮੈਂ ਪਿਛਲੀ ਵੀਡੀਓ ਦੇ ਵਿੱਚ ਕੁਝ ਰਿਕੁਐਸਟ ਕੀਤੀ ਸੀ ਟਹਿਣਾ ਸਾਹਿਬ ਨੂੰ ਕਿ ਉਹਨਾਂ ਨੇ ਕੁਝ ਗਲਤ ਫੈਕਟ ਪੇਸ਼ ਕੀਤੇ ਨੇ ਆਪਦੀ ਵੀਡੀਓ ਦੇ ਵਿੱਚ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਫਰੀਦਕੋਟ ਦੇ ਵਿੱਚ ਕੋਈ ਵੀ ਲਾਇਸੈਂਸ ਹੋਲਡਰ ਨਹੀਂ ਹੈ। ਉਹਨਾਂ ਅੱਗੇ ਮੈਂ ਵੀ ਰਿਕੁਐਸਟ ਕੀਤੀ, ਮੈਂ ਪਰਸਨਲੀ ਉਹਨਾਂ ਨੂੰ ਕਾਲ ਕੀਤਾ। ਸਾਡੇ ਫਰੀਦਕੋਟ ਸ਼ਹਿਰ ਦੇ ਬਹੁਤ ਪਤਵੰਤੇ ਸੱਜਣਾ ਨੇ ਉਹਨਾਂ ਤੱਕ ਅਪਰੋਚ ਕੀਤੀ, ਸਾਡੀ ਇਮੀਗ੍ਰੇਸ਼ਨ ਐਸੋਸੀਏਸ਼ਨ ਨੇ ਵੀ ਉਹਨਾਂ ਤੱਕ ਅਪਰੋਚ ਕੀਤੀ ਔਰ ਟਹਿਣਾ ਸਾਹਿਬ ਨੇ ਮੇਕ ਸ਼ੋਰ ਕੀਤਾ ਸੀ ਕਿ ਟਿਊਜ਼ਡੇ ਦੇ ਸ਼ੋਅ ਦੇ ਵਿੱਚ ਉਹ ਆਪਣੇ ਵੱਲੋਂ ਫੈਕਟਸ ਸਹੀ ਕਰਕੇ ਪੇਸ਼ ਕਰਨਗੇ, ਪਰ ਉਹਨਾਂ ਵੱਲੋਂ ਕੋਈ ਵੀ ਅਪਡੇਟ ਨਹੀਂ ਦਿੱਤੀ ਗਈ। ਉਸ ਤੋਂ ਪਹਿਲਾਂ ਮੈਂ ਟਹਿਣਾ ਸਾਹਿਬ ਦੇ ਸ਼ੋਅ ਦਾ ਇੱਕ ਹੋਰ ਛੋਟਾ ਜਿਹਾ ਕਲਿੱਪ ਪੇਸ਼ ਕਰਨਾ ਚਾਹੁੰਦਾ, ਤੁਸੀਂ ਦੇਖੋ।
ਆ ਮਨੁੱਖ ਦੀ ਵੀ ਗਲਤੀ ਦੀ ਪਰਿਭਾਸ਼ਾ ਵੀ ਅਸੀਂ ਆਪ ਹੀ ਘੜੀ ਆ ਤੇ ਗੁਨਾਹ ਦੀ ਵੀ ਆਪ ਹੀ ਘੜੀ ਆ।
ਹੂੰ
ਗੁਨਾਹ ਅਸੀਂ ਆਪ ਤਾਂ ਕਦੇ ਕੀਤਾ ਨਹੀਂ ਹੁੰਦਾ, ਗੁਨਾਹ ਤਾਂ ਉਧਰ ਕੀਤਾ, ਮਤਲਬ ਬਾਹਰਲਿਆਂ ਨੇ ਕੀਤਾ।
ਹੂੰ ਹੂੰ
ਤੇ ਗਲਤੀ ਮਾੜੀ ਮੋਟੀ ਕਹਿ ਦਿੰਦੇ ਆਪਾਂ, ਮੇਰੇ ਤੋਂ ਵੀ ਹੋ ਜਾਂਦੀ ਆ। ਕਦੇ ਆਪਾਂ ਇਹ ਗੱਲ ਕਹੀਏ ਕਿ ਪ੍ਰਮਾਤਮਾ ਮੈਂ ਗੁਨਾਹ ਬਹੁਤ ਕੀਤੇ ਹਨ, ਮੈਂ ਮੂਰਖ ਹਾਂ, ਮੈਂ ਕੋਝਾ, ਮੈਂ ਬੇਅਕਲ ਹਾਂ, ਮੈਂ ਬਹੁਤ ਲੋਕਾਂ ਦਾ ਹੱਕ ਮਾਰਿਆ, ਮੈਂ ਬਹੁਤ ਗਲਤ ਕੰਮ ਕੀਤੇ ਆ, ਮੈਨੂੰ ਮਾਫ ਕਰੀ,
ਮੈਨੂੰ ਸੁਮੱਤ ਬਖਸ਼ੀ।
ਬਸ ਪੋਲੀ ਜਿਹੀ ਗੱਲ ਕਹਿੰਦੇ ਆ, ਜੇਕਰ ਸਾਡੇ ਤੋਂ ਗਲਤੀਆਂ ਹੋਈਆਂ ਤਾਂ ਮਾਫ ਕਰੀ।
ਜੇਕਰ ਤੇ ਨਾਲੇ ਕਹੀ ਜਾਵਾਂਗੇ ਮਨੁੱਖ ਗਲਤੀਆਂ ਦਾ ਪੁਤਲਾ ਹੈ।
ਹਾਂ ਹਾਂ,
ਹਰ ਮਨੁੱਖ ਗਲਤੀਆਂ ਕਰਦਾ, ਗਲਤੀਆਂ ਹੋ ਜਾਂਦੀਆਂ ਨੇ, ਇਹ ਜਿਉਂਦੇ ਹੋਣ ਦੀ ਵੀ ਇੱਕ ਕਹਿ ਲਓ ਵੀ ਨਿਸ਼ਾਨੀ ਹੈ, ਹਨਾ। ਕੁਛ ਕਰੋਗੇ ਤਾਂ ਗਲਤੀ ਵੀ ਹੋਊਗੀ, ਪਰ ਗੱਲ ਫਿਰ ਉੱਥੇ ਹੀ ਹੈ ਕਿ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੁੰਦਾ ਹੋਵੇ, ਕਿਸੇ ਨੂੰ ਦੁੱਖ ਪਹੁੰਚਦਾ ਹੋਵੇ, ਜਾਣ ਬੁੱਝ ਕੇ ਜਿਹੜਾ ਕੰਮ ਅਸੀਂ ਕਰ ਲਈਏ ਕਿਸੇ ਨੂੰ ਘਾਟਾ ਕਿਸੇ ਦਾ ਕਰਨ ਦੇ ਲਈ, ਹਨਾ, ਉਹ ਫਿਰ ਗੁਨਾਹ ਬਣ ਜਾਂਦੀ ਹੈ।
ਬਿਲਕੁਲ ਸਹੀ ਆ।
ਟਹਿਣਾ ਸਾਹਿਬ, ਤੁਸੀਂ ਔਰ ਮਨਜੋਤ ਮੈਡਮ ਇਸ ਕਲਿੱਪ ਦੇ ਵਿੱਚ ਬੋਲਦੇ ਪਏ ਹੋ ਕਿ ਜਦੋਂ ਕਿਸੇ ਦੁਆਰਾ ਕੀਤੀ ਗਈ ਗੱਲ ਕਿਸੇ ਦਾ ਨੁਕਸਾਨ ਕਰਦੀ ਹੈ, ਜਾਣਬੁੱਝ ਕੇ ਕੀਤੀ ਹੋਈ ਚੀਜ਼ ਕਿਸੇ ਦਾ ਨੁਕਸਾਨ ਕਰਦੀ ਹੈ, ਤਾਂ ਉਹ ਗਲਤੀ ਨਹੀਂ ਹੁੰਦੀ, ਉਹਨੂੰ ਗੁਨਾਹ ਕਿਹਾ ਜਾਂਦਾ ਹੈ। ਤਾਂ ਕੀ ਤੁਸੀਂ ਦੱਸੋਗੇ ਕਿ ਇਹ ਜੋ ਤੁਹਾਡੇ ਵੱਲੋਂ ਹੋਇਆ ਉਹ ਗਲਤੀ ਹੈ ਜਾਂ ਗੁਨਾਹ ਹੈ? ਤੁਹਾਡੇ ਕਰਕੇ ਨੁਕਸਾਨ ਹੋ ਰਿਹਾ, ਸਾਨੂੰ ਤਕਲੀਫ ਹੋ ਰਹੀ ਹੈ, ਤਾਂ ਤੁਸੀਂ ਇਹਨੂੰ ਗੁਨਾਹ ਦੀ ਕੈਟਾਗਰੀ ਦੇ ਵਿੱਚ ਰੱਖੋਗੇ ਜਾਂ ਗਲਤੀ ਦੀ ਕੈਟਾਗਰੀ ਦੇ ਵਿੱਚ ਰੱਖੋਗੇ? ਮੈਂ ਇੱਕ ਹੋਰ ਕਲਿੱਪ ਪੇਸ਼ ਕਰਦਾ ਤੁਹਾਡੇ ਸਾਹਮਣੇ।
ਹੁੰਦਾ ਜਿਹਦੇ ਕਰਕੇ ਤੁਹਾਡੀ ਪਛਾਣ ਆ, ਇਹਨੂੰ ਜਿਉਂਦੀ ਰੱਖਿਆ ਕਰੋ, ਮਰਨ ਨਾ ਦਿਓ।
ਜਿਹੜੀ ਤੁਹਾਡੀ ਜ਼ਮੀਰ ਆ,
ਕੋਈ ਕੀ ਕਹਿੰਦਾ ਖਸਮਾਂ ਨੂੰ ਹਾਵੇ, ਢੱਠੇ ਖੂਹ 'ਚ ਜਾਵੇ, ਪਰ ਤੁਸੀਂ ਸੱਭਿਅਕ ਤਰੀਕੇ ਨਾਲ, ਮਰਿਆਦਾ ਦੇ ਵਿੱਚ, ਤਰਕ ਦੇ ਨਾਲ ਤੇ ਤਹਿਜ਼ੀਬ ਦੇ ਨਾਲ ਗੱਲ ਕਿਹਾ ਕਰੋ।
ਹੂੰ
ਇਹਦਾ ਮਤਲਬ ਇਹ ਨਹੀਂ ਮੈਂ ਧੌਣ ਉੱਚੀ ਐ ਚੱਕਦਾ ਹੁੰਨਾ। ਇਸ ਧੌਣ ਦੇ ਚੱਕਰ ਦੇ ਵਿੱਚ ਆਪਣੇ ਕਿੱਲੇ ਵੀ ਵਿਕਦੇ ਆ।
ਸਹੀ।
ਇਹ ਕਿੱਲਾ ਨਹੀਂ ਫਸਣ ਦੇਣਾ। ਤਹਿਜ਼ੀਬ, ਤਰਕ, ਤੱਥ ਤੇ ਸੱਭਿਅਕ, ਇਹ ਚਾਰ ਪੰਜ ਗੱਲਾਂ ਨਾਲ ਜੋੜ ਕੇ ਰੱਖਣੀਆਂ ਆਪਣੇ।
ਸਹੀ ਹੈ।
ਤੁਸੀਂ ਇਸ ਵੀਡੀਓ ਦੇ ਵਿੱਚ ਕਹਿ ਰਹੇ ਹੋ ਕਿ ਤਹਿਜੀਬ, ਤੱਥ, ਤਰਕ ਤੇ ਸੱਭਿਅਕ ਤਰੀਕੇ ਦੇ ਨਾਲ ਬੋਲਿਆ ਕਰੋ।
ਮੈਂ ਪਿਛਲੀ ਵੀਡੀਓ ਦੇ ਵਿੱਚ ਵੀ, ਮੈਂ ਆਪਣੀ ਲਾਸਟ ਕਾਲ ਦੇ ਵਿੱਚ ਵੀ ਔਰ ਅੱਜ ਵੀ ਬੜੇ ਹੀ ਤੁਹਾਨੂੰ ਨਿਮਰਤਾ ਨਾਲ ਮੈਂ ਸਾਰੇ ਤੱਥ ਵੀ ਪੇਸ਼ ਕੀਤੇ ਆਪਣੀ ਪਿਛਲੀ ਵੀਡੀਓ ਦੇ ਵਿੱਚ, ਮੈਂ ਲਾਇਸੈਂਸ ਵੀ ਆਪਣਾ ਪੇਸ਼ ਕੀਤਾ। ਬੜਾ ਸੱਭਿਅਕ ਤਰੀਕੇ ਦੇ ਨਾਲ, ਨਿਮਰਤਾ ਦੇ ਨਾਲ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਟਹਿਣਾ ਸਾਹਿਬ, ਤੁਸੀਂ ਗਲਤ ਫੈਕਟ ਪੇਸ਼ ਕੀਤੇ ਨੇ, ਤੁਸੀਂ ਉਹਨਾਂ ਨੂੰ ਕਰੈਕਟ ਕਰ ਦਿਓ। ਤੋ ਤੁਸੀਂ ਸਾਡੇ ਕੋਲੋਂ ਹੋਰ ਕੀ ਚਾਹੁੰਦੇ ਹੋ ਟਹਿਣਾ ਸਾਹਿਬ? ਅਸੀਂ ਬੜੀ ਹੀ ਨਿਮਰਤਾ ਦੇ ਨਾਲ, ਉਹੀ ਅਗੇਨ ਮੈਂ ਰਿਪੀਟ ਕਰਦਾ ਤੁਹਾਡੇ ਵਰਡ, ਤਹਿਜੀਬ, ਤੱਥ, ਤਰਕ ਤੇ ਸੱਭਿਅਕ, ਮੈਂ ਚਾਰੇ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਹਾਡੇ ਅੱਗੇ ਅਰਜ਼ੀ ਪੇਸ਼ ਕੀਤੀ ਸੀ। primeasiatv ਨੂੰ ਵੀ ਮੇਲ ਕੀਤੀ ਸੀ, ਤੁਹਾਡੇ ਸੋਸ਼ਲ ਮੀਡੀਆ ਚੈਨਲਸ ਦੇ ਵਿੱਚ ਵੀ ਮੈਂ ਰਿਕੁਐਸਟ ਕੀਤੀ ਹੈ ਹਰੇਕ ਬੰਦੇ ਨੂੰ ਕਿ ਹੋ ਸਕਦਾ ਤਾਂ ਫੈਕਟਸ ਨੂੰ ਕਲੀਅਰ ਕਰ ਦਿਓ। ਮੈਨੂੰ ਨਹੀਂ ਲੱਗਦਾ ਜੇ ਤੁਸੀਂ ਆਪਣੇ ਫੈਕਟਸ ਨੂੰ ਰੈਕਟੀਫਾਈ ਕਰ ਦੋਗੇ, ਸੱਚ ਬੋਲ ਦੋਗੇ, ਤਾਂ ਤੁਹਾਡੀ ਇਮੇਜ ਦੇ ਉੱਤੇ ਕੋਈ ਅਸਰ ਪੈਣ ਲੱਗਿਆ। ਮੈਨੂੰ ਨਹੀਂ ਲੱਗਦਾ ਕਿ ਤੁਹਾਡਾ ਸਿਰ ਝੁਕ ਜਾਏਗਾ ਕਿ ਜੇ ਤੁਸੀਂ ਸੱਚ ਬੋਲ ਦੋਗੇ ਤਾਂ। ਗਲਤੀ ਹੋਈ ਹੈ, ਤੁਸੀਂ ਬੋਲਣਾ ਚਾਹੁੰਦੇ ਸੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਲਾਇਸੈਂਸ ਹੋਲਡਰਸ ਬਾਰੇ, ਜਿਹੜੇ ਕਿ ਵਰਕ ਪਰਮਿਟ ਦੇ ਵਿੱਚ ਡੀਲ ਕਰਦੇ ਨੇ, ਤੇ ਤੁਸੀਂ ਬੋਲ ਦਿੱਤਾ ਕਿ ਕੋਈ ਵੀ ਲਾਇਸੈਂਸ ਹੋਲਡਰ ਨਹੀਂ ਹੈ, ਕੋਈ ਵੀ ਏਜੰਟ ਨਹੀਂ ਹੈ ਉੱਥੇ, ਕੋਈ ਵੀ ਏਜੰਟੀ ਨਹੀਂ ਕਰ ਸਕਦਾ। ਗਲਤ ਫੈਕਟਸ ਨੇ, ਕਿਰਪਾ ਕਰਕੇ ਇਹਨਾਂ ਨੂੰ ਕਰੈਕਟ ਕਰ ਦਿਓ। ਜੇ ਮੈਂ ਬਾਕੀਆਂ ਦੀ ਗੱਲ ਨਾ ਕਰਾਂ, ਮੈਂ ਮੈਂ ਖੁਦ ਆਸਟ੍ਰੇਲੀਅਨ ਗਵਰਨਮੈਂਟ ਵੱਲੋਂ ਵੀ ਲਾਇਸੈਂਸ ਹੋਲਡਰ ਹਾਂ, ਮੈਂ ਪੰਜਾਬ ਗਵਰਨਮੈਂਟ ਵੱਲੋਂ ਵੀ ਲਾਇਸੈਂਸ ਹੋਲਡਰ ਹਾਂ। ਜੇ ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਦੇਖੋ ਤਾਂ ਮੈਂ ਖੁਦ ਉੱਥੇ ਕਹਿੰਦਾ ਕਿ ਪੰਜਾਬ ਦੇ ਵਿੱਚ ਵਰਕ ਪਰਮਿਟ ਨਹੀਂ ਹੋ ਸਕਦਾ। ਜੇ ਕੋਈ ਲੋਕ ਅਪਰੋਚ ਕਰਦੇ ਨੇ ਆਸਟ੍ਰੇਲੀਆ ਵਰਕ ਪਰਮਿਟ ਨੂੰ ਲੈ ਕੇ, ਮੈਂ ਮਨਾ ਕਰ ਦਿੰਦਾ ਸਾਫ਼ ਕਿ ਆਸਟ੍ਰੇਲੀਆ ਵਰਕ ਪਰਮਿਟ ਨਹੀਂ ਹੋ ਸਕਦਾ ਤੁਹਾਡਾ। It's not easy, authorise ਨਹੀਂ ਹੈ ਲੋਕ ਵਰਕ ਪਰਮਿਟ ਦੇ ਵਿੱਚ ਡੀਲ ਕਰਨ ਦੇ। ਮੈਂ ਖੁਦ ਪ੍ਰਮੋਟ ਕਰਦਾ ਇਹਨਾਂ ਚੀਜ਼ਾਂ ਨੂੰ ਕਿ ਜੇ ਤੁਸੀਂ ਐਲੀਜੀਬਲ ਹੋ, ਜੇ ਤੁਹਾਡੇ ਕੋਲ ਇਹ ਟੈਲੈਂਟ ਹੈ, ਤਾਂ ਤੁਸੀਂ ਉਹਦੇ ਬੇਸ ਤੇ ਬਾਹਰ ਜਾਣ ਦਾ ਸੁਪਨਾ ਪੂਰਾ ਕਰੋ, ਸਹੀ ਤਰੀਕੇ ਨਾਲ ਬਾਹਰ ਜਾਓ। ਮੈਂ ਆਸਟ੍ਰੇਲੀਆ ਪੀਆਰ ਦੇ ਵਿੱਚ ਡੀਲ ਕਰਦਾ, ਮੈਂ ਹਰ ਤਰ੍ਹਾਂ ਦੇ ਆਸਟ੍ਰੇਲੀਆ ਵੀਜ਼ਾ ਦੇ ਵਿੱਚ ਡੀਲ ਕਰਦਾ, ਉਹ ਵੀ ਆਸਟ੍ਰੇਲੀਅਨ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਵੱਲੋਂ ਆਥੋਰਾਈਜ਼ ਹੋ ਕੇ। ਪਰ ਤੁਹਾਡੇ ਇਹਨਾਂ ਫੈਕਟਸ ਕਰਕੇ ਲੋਕ ਉਂਗਲ ਚੱਕ ਰਹੇ ਨੇ ਕਿ ਫਰੀਦਕੋਟ ਦੇ ਵਿੱਚ ਤਾਂ ਕੋਈ ਲਾਇਸੈਂਸ ਹੋਲਡਰ ਹੀ ਨਹੀਂ ਹੈ। ਤੁਸੀਂ ਸਿਰਫ ਫਰੀਦਕੋਟ ਨਹੀਂ, ਤੁਸੀਂ ਅੱਠ ਜ਼ਿਲ੍ਹੇ ਬੋਲ ਦਿੱਤੇ ਕਿ ਅੱਠਾਂ ਜ਼ਿਲ੍ਹਿਆਂ ਦੇ ਵਿੱਚ ਕੋਈ ਲਾਇਸੈਂਸ ਹੋਲਡਰ ਨਹੀਂ ਹੈ। ਤਾਂ ਕਿਰਪਾ ਕਰਕੇ ਮੈਂ ਫਿਰ ਬੇਨਤੀ ਕਰਦਾ, ਮੈਂ ਇੱਕ ਵਾਰੀ ਫਿਰ ਤੁਹਾਡੇ ਅੱਗੇ ਹੱਥ ਜੋੜਦਾ, ਆਪਣੇ ਫੈਕਟਸ ਨੂੰ ਸਹੀ ਕਰ ਦਿਓ। ਇਹਦੇ ਨਾਲ ਤੁਸੀਂ ਨੀਵੇਂ ਨਹੀਂ ਹੋ ਜਾਓਗੇ। ਤੁਸੀਂ ਚੱਜ ਦਾ ਵਿਚਾਰ ਦੇ ਵਿੱਚ ਬਹੁਤ ਵਿਚਾਰ ਦਿੰਦੇ ਹੋ, ਤਾਂ ਕੀ ਉਹ ਵਿਚਾਰ ਸਿਰਫ ਕਾਗਜ਼ੀ ਨੇ? ਉਹਨਾਂ ਨੂੰ ਸਿਰਫ ਪੜ੍ਹਿਆ ਜਾਂਦਾ ਹੈ ਜਾਂ ਵਿਚਾਰਿਆ ਵੀ ਜਾਂਦਾ ਹੈ? ਮੈਂ ਆਸ ਕਰਾਂਗਾ ਕਿ ਸ਼ਾਇਦ ਤੁਹਾਡੇ ਵੱਲੋਂ ਇਸ ਚੀਜ਼ ਨੂੰ ਲੈ ਕੇ ਕੋਈ ਰਿਸਪੌਂਸ ਆਏਗਾ। ਸਤਿ ਸ਼੍ਰੀ ਅਕਾਲ ਜੀ।